ਉਹ ਕੁੱਖ ਨਹੀਂ ਹੋ ਗਿਆ, ਤੂੰ ਤੇ ਇਦਾਂ ਡਰਨ ਡਈ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਆ।
ਨਹੀਂ ਹੋਇਆ ਤਾਂ ਕੁਛ ਨਹੀਂ, ਮੈਂ ਪਤਾ ਨਹੀਂ ਕੀ ਹੋ ਗਿਆ।
ਉਹ ਨਹੀਂ ਨਹੀਂ ਕੁੱਖ ਨਹੀਂ ਆ, ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਉਹ ਮੈਂ ਕਿਹਾ ਜਿਹੜੀ ਆ ਪੈਨਸ਼ਨ ਨਹੀਂ ਨਾ ਤੇਰੀ ਲੱਗਣ ਡਈ, ਤੇ ਉਹ ਮੈਨੂੰ ਆਇਆ ਸੀ ਫੋਨ ਉਧਰੋਂ, ਤੇ ਉਹ ਕਹਿਣ ਡੇ ਸੀ ਵੀ ਪ੍ਰੂਫ ਚਾਹੀਦੇ ਆ ਦੁਬਾਰਾ ਨਵੇਂ ਸਿਰੇ ਤੋਂ।
ਹਾਂਜੀ। ਅੱਛਾ।
ਉਹ ਜਿਹੜਾ ਆਧਾਰ ਕਾਰਡ ਸੀ ਨਾ ਤੇਰਾ ਦਿੱਤਾ ਦਾ ਪ੍ਰੂਫ, ਉਹ ਉਹਨਾਂ ਕੋਲ ਕਿਤੇ ਮਿਸ ਹੋ ਗਿਆ ਵਾ, ਤੇ ਉਹ ਦੁਬਾਰਾ ਹੁਣ ਸਾਰੇ ਪ੍ਰੂਫ ਦੇਣੇ ਪੈਣੇ ਆ ਫੇਰ।
ਹਾਂਜੀ।
ਤੇ ਮੈਂ ਕਹਿੰਦੀ ਤੂੰ ਇਦਾਂ ਕਰ, ਪ੍ਰੂਫ ਮੈਨੂੰ ਦੇ ਜਾ ਤੇ ਮੈਂ ਉਹਨਾਂ ਨੂੰ ਫੋਟੋਆਂ ਹੀ ਸੈਂਡ ਕਰ ਦਿੰਨੀ ਆ WhatsApp ਤੋਂ। ਤੈਨੂੰ ਪਤਾ ਇੰਨੀ ਗਰਮੀ ਆ, ਜਾਇਆ ਤੇ ਜਾਣਾ ਨਹੀਂ ਆ।
ਤੇ ਦੀਦੀ ਜਦੋਂ ਮੈਂ ਪਰਸੋਂ ਕੰਮ ਤੋਂ ਆਉਣ ਡੇ ਨਾ, ਉਦੋਂ ਆਉਂਦਿਆਂ ਮੈਨੂੰ ਦੀਦੀ ਟੱਕਰੇ ਸੀ, ਤੇ ਉਹ ਤੇ ਮੈਨੂੰ ਕਹਿਣ ਡੇ ਕਿ ਕੋਈ ਗੱਲ ਨਹੀਂ, ਤੇਰੇ ਪ੍ਰੂਫ ਲਾਏ ਆ ਤੇ ਐਰਕਾ ਨੇ ਆਊਗੀ ਤੇ ਅਗਲੇ ਮਹੀਨੇ ਤੇਰੀ ਪੈਨਸ਼ਨ ਆ ਜਾਣੀ ਆ, ਦੋਵਾਂ ਕੁ ਮਹੀਨਿਆਂ ਤੱਕ ਆ ਜਾਂਦੀ ਹੁੰਦੀ ਆ।
ਹਾਂ,
ਤੇ ਮੈਨੂੰ ਕਹਿਣ ਡਈ ਡੈਡ ਸਰਟੀਫਿਕੇਟ ਤੇਰਾ, ਮੈਂ ਕਿਹਾ ਉਹ ਵੀ ਮੈਂ ਭੇਜਤਾ ਵਾ। ਕਹਿੰਦੀ ਕੋਈ ਨਹੀਂ, ਫਿਰ ਤੇਰੇ ਸਾਰੇ ਫਾਰਮ ਲੱਗ ਗਏ ਆ ਤੇ ਪੈਨਸ਼ਨ ਤੁਹਾਡੀ ਮਾਵਾਂ ਧੀਆਂ ਦੀ ਆਉਣ ਡੈ ਆਪਣੀ ਅਗਲੇ ਮਹੀਨੇ।
ਤੇਰੇ ਨਾਲ ਪਰਸੋਂ ਗੱਲ ਹੋਈ ਆ?
ਹਾਂਜੀ ਹਾਂਜੀ।
ਤੇ ਮੈਨੂੰ ਤੇ ਅੱਜ ਫੋਨ ਆਇਆ ਵਾ।
ਅੱਛਾ, ਅੱਜ ਆਇਆ ਤੁਹਾਨੂੰ ਫੋਨ?
ਆਹੋ, ਤਾਂ ਹੀ ਤੇ ਮੈਂ ਕਹਿਣ ਡਈ ਆ ਤੈਨੂੰ ਵੀ ਜਿਹੜਾ ਕੰਮ ਹੋ ਜੇ ਉਹੋ ਹੀ ਚੰਗਾ ਆ।
ਠੀਕ ਹੈ, ਠੀਕ।
ਨਾਲੇ ਕਦੋਂ ਦੀ ਪੈਨਸ਼ਨ ਤੈਨੂੰ ਪਤਾ ਲੱਗਣ ਨਹੀਂ ਡਈ ਹੈਗੀ, ਹੁਣ ਅਗਲਿਆਂ ਨੇ ਆਪ ਫੋਨ ਕੀਤਾ ਵਾ, ਤੇ ਮੈਂ ਕਹਿੰਦੀ ਜਿਹੜਾ ਕੰਮ ਹੁੰਦਾ ਆ ਉਹੋ ਹੀ ਚੰਗਾ ਆ।
ਹਾਂਜੀ।
ਉਹਨਾਂ ਨੂੰ ਸੌ ਪੰਜ ਸੱਤ ਸੌ ਹਜ਼ਾਰ ਰੁਪਈਆ ਦੇ ਕੇ ਤੇ ਅਸੀਂ ਕੰਮ ਕਰਾ ਲਈਏ ਆਪਣਾ, ਨਾਲੇ ਇੱਧਰੋਂ ਵੀ ਤੇਰਾ ਥੋੜਾ ਬਹੁਤਾ ਡੰਗ ਗੁਜ਼ਾਰਾ ਚੱਲਦਾ ਜਾਂਦਾ ਆ, ਤੇ ਜਿਹੜੀ ਕੋਈ ਮਾਸਾ ਪੈਨਸ਼ਨ ਆਊਗੀ ਉਹਦੇ ਨਾਲ ਚੱਲ ਹੋਰ ਥੋੜਾ ਬਹੁਤਾ ਹੋ ਜਾਊਗਾ ਹੱਥ ਸੌਖਾ।
ਨਹੀਂ ਇਹ ਚਲੋ ਥੋੜਾ ਬਹੁਤਾ ਉਹਨੇ ਮੈਂ ਸਮਝਣੇ ਆਉਂਦੀ ਨਹੀਂ ਕੋਈ, ਨਿਆਣੇ ਦਾ ਮਾੜਾ ਮੋਟਾ ਜਮਾ ਹੁੰਦੇ ਰਹਿਣਗੇ ਹਜ਼ਾਰ ਪੰਜ ਸੌ।
ਆਹੋ, ਉਹੀ ਨਾ ਗਿਆ ਤਾਂ ਕਰਕੇ।
ਤੇ ਉਹ ਤਾਂ ਚਲੋ ਕੋਈ ਗੱਲ ਨਹੀਂ। ਤੇ ਦੀਦੀ ਇਦਾਂ ਕਰਦੀ, ਮੈਂ ਕੰਮ ਤੋਂ ਹੋਵਾਂ ਨਾ ਤੇ ਸ਼ਾਮਾਂ ਨੂੰ ਆਣ ਕੇ ਨਾ ਫਿਰ ਪ੍ਰੂਫ ਕੱਢ ਕੇ ਨਾ ਤੇ ਮੈਂ ਉਹਨਾਂ ਦੇ ਘਰੇ ਹੀ ਦੇ ਕੇ ਆਉਣੀ ਆ। ਨਾਲੇ ਮੈਂ ਦੀਦੀ ਨਾਲ ਸਾਰੀ ਗੱਲ ਕਰਕੇ ਆਉਂਗੀ ਤੇ ਨਾਲੇ ਪ੍ਰੂਫ ਦੇ ਆਉਂਗੀ। ਤੁਹਾਨੂੰ ਪਤਾ ਪ੍ਰੂਫ ਕਿਹੜੇ ਦੇਣੇ ਉੱਥੇ ਸਹੀ ਆ, ਕਾਪੀਆਂ ਕਰਕੇ ਦੇਣੀਆਂ ਵਾ, ਤੇ ਕਾਪੀਆਂ ਨਾਲੇ ਸ਼ਾਮਾਂ ਨੂੰ ਕਰਵਾ ਕੇ ਲਿਆਉਂਗੀ ਤੇ ਨਾਲੇ ਮੈਂ ਆਧਾਰ ਕਾਰਡ ਇਹਨਾਂ ਦੇ ਵੀ ਤੇ ਆਪਣੀਆਂ ਵੀ, ਉਹ ਸਾਰੀਆਂ ਕਾਪੀਆਂ ਕਰਾ ਕੇ ਦੀਦੀ ਦੇ ਘਰ ਦੇ ਆਉਂਗੀ। ਕੋਈ ਗੱਲ ਨਹੀਂ, ਤੁਸੀਂ ਫੋਨ ਕਰਕੇ ਕਹਿ ਦਿਓ ਉਹਨਾਂ ਨੂੰ।
ਮੈਨੂੰ ਲੱਗਦਾ ਤੈਨੂੰ ਤੇ ਨਾ ਮੇਰੇ ਤੇ ਯਕੀਨ ਹੀ ਨਹੀਂ ਹੈਗਾ। ਮੈਂ ਕਹਿਣ ਡਈ ਆ ਵੀ ਗਰਮੀ ਦੇ ਵਿੱਚ ਕਿੱਥੇ ਆਪ ਖੱਜਲ ਹੋਣਾ ਈ ਓ, ਜਦੋਂ ਅਗਲੇ ਕਹਿਣ ਡੇ ਆ ਵੀ ਸਾਨੂੰ WhatsApp ਤੇ ਪਾ ਦਿਓ ਅਸੀਂ ਆਪੇ ਕਰ ਲਾਂਗੇ, ਜਦੋਂ ਅਸੀਂ ਉਹਨਾਂ ਨੂੰ ਪੈਸੇ ਹੀ ਦੇ ਦੇਣੇ ਆ ਥੋੜੇ ਬਹੁਤੇ, ਤੇ ਫਿਰ ਕਿਹੜੀ ਗੱਲ ਆ।
ਦੀਦੀ ਦੀਦੀ ਇਹਦੇ ਵਿੱਚ ਨਹੀਂ ਤੁਹਾਨੂੰ ਪਤਾ ਕੋਈ ਵੀ ਪੈਸੇ ਕਿਸੇ ਨੇ ਮੰਨਣੇ, ਤੁਹਾਨੂੰ ਪਤਾ ਇਹ ਤਾਂ ਕੰਮ ਹੀ ਸਰਕਾਰੀ ਹੈ, ਇਹ 'ਚ ਕਿਹੜਾ ਕੋਈ ਲੈਣ ਦੇਣ ਹੁੰਦਾ ਪੈਸਿਆਂ ਦਾ। ਤੇ ਜੇ ਆਪਾਂ ਐਦਾਂ ਫੋਨ ਤੇ ਕਰਦੇ ਨਾ ਤੇ ਉਹ ਫਿਰ ਫੋਨ ਤੇ ਪਏ ਰਹਿਣੇ, ਫਿਰ ਨਹੀਂ ਉਹਨਾਂ ਨੂੰ ਚੇਤਾ ਰਹਿਣਾ। ਆਪ ਜਾਊਂਗੀ ਨਾਲੇ ਮਾਵਾਂ ਧੀਆਂ ਦੇ ਨਾਲ ਕਾਗਜ਼ ਲੈ ਕੇ ਜਾਊਂਗੀ ਨਾ ਤੇ ਅਗਲੇ ਨੂੰ ਪਤਾ ਹੁੰਦਾ ਵਾ, ਨਾਲੇ ਤੁਹਾਨੂੰ ਪਤਾ ਆਪ ਗੱਲ ਕਰਨ ਦੇ ਨਾਲ ਬੜਾ ਫਰਕ ਪੈ ਜਾਂਦਾ ਵਾ। ਜੇ ਤੁਸੀਂ ਮੇਰੇ ਨਾਲ ਜਾਣਾ ਉਹ ਤੇ ਸ਼ਾਮਾਂ ਨੂੰ ਚੱਲ ਜਿਓ, ਪਰ ਉਹਨਾਂ ਦੇ ਘਰੇ ਹੀ ਦੇ ਕੇ ਆਵਾਂਗੇ ਕਾਗਜ਼ ਸਾਰੇ।
ਚੱਲ ਠੀਕ ਆ, ਏਦਾਂ ਕਰ ਲਈ ਫਿਰ।
ਹਾਂਜੀ ਕੋਈ ਗੱਲ ਨਹੀਂ, ਮੈਂ ਆਣ ਕੇ ਫਿਰ ਕਾਪੀਆਂ ਕਰਵਾਉਣੀ ਆ।
ਚੱਲ ਜਾ ਫਿਰ। ਚੰਗਾ ਚੰਗਾ। ਐਡੀ ਭੈੜੀ ਆ ਨਾ ਕਿਤੇ, ਬੰਦਾ ਪੁੱਛੇ ਤੂੰ ਮੈਨੂੰ ਪ੍ਰੂਫ ਫੜਾ ਦੇ। ਹਾਂ, ਪਰ ਇਹ ਵੀ ਨਾ ਮਾਂ ਦੀ ਧੀ ਐਡੀ ਪੱਕੀ ਬੈਠੀ ਆ ਨਾ, ਕਿਤੇ ਗੱਲ ਨੂੰ ਮੰਨਦੀ ਨਹੀਂ ਹੈਗੀ। ਕਿੰਨੇ ਤਰਲੇ ਕੱਢੇ ਮੈਂ ਇਹਦੇ ਵੀ ਪ੍ਰੂਫ ਦੇ ਦੇ, ਪ੍ਰੂਫ ਦੇ ਦੇ, ਪਰ ਨਾ ਉਹਨੇ ਇੱਕ ਵਾਰੀ ਨਹੀਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਐ ਜੀ ਮੈਂ ਆਪੇ ਹੀ ਦੇ ਆਉਂਗੀ, ਆਪੇ ਬੜੇ ਤੂੰ ਉੱਥੇ ਰੰਗ ਲਾਉਣੇ ਆ ਜਾ ਕੇ। ਆਹ ਚੱਲ ਕੋਈ ਨਹੀਂ, ਤੂੰ ਤੇ ਨਹੀਂ ਨਾ ਪ੍ਰੂਫ ਫੜਾਏ ਮੈਨੂੰ, ਤੇਰੀਆਂ ਕੁੜੀਆਂ ਬਥੇਰੀਆਂ ਤੇਜ਼ ਆ। ਆ ਲੈਣ ਦੇ ਨੂਰ ਨੂੰ ਘਰ, ਇਹਦੇ ਕੋਲ ਮੰਗਣੀ ਆ ਪ੍ਰੂਫ। ਤੇਰੀ ਕੁੜੀ ਨੂੰ ਤੇ ਸਾਰਾ ਪਤਾ ਆ ਵੀ ਕਿੱਥੇ ਕਿੱਥੇ ਤੂੰ ਰੱਖਣ ਢੱਕਣ ਢੱਕੇ ਆ ਸਾਰੇ, ਸਾਰਾ ਪਤਾ ਉਹਨਾਂ ਨੂੰ। ਕੋਈ ਨਹੀਂ, ਆ ਲੈਂਦੇ ਇਹਨੂੰ ਘਰ ਹੁਣ।
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਤਾਂ ਇਹਨੂੰ ਲੱਗੀ ਸੀ ਆਵਾਜ਼ ਦੇਣ, ਮੈਂ ਚੱਲੀ ਸੀ ਮਾੜਾ ਜਿਹਾ ਇੱਧਰ ਨੂੰ, ਤੇ ਨੂਰ ਉਹਨਾਂ ਨੂੰ ਕਹਿ ਕੇ ਘਰ ਨੂੰ ਆ ਜਾਣ।
ਤਾਈ ਜੀ, ਉਹ ਭਾਂਡੇ ਲੈਣੇ ਸੀ ਖੇਡਣ ਵਾਲੇ।
ਕਿਹੜੇ ਭਾਂਡੇ? ਹਾਂ, ਖੇਡਣ ਵਾਲੇ ਭਾਂਡੇ ਤਾਂ ਪੁੱਤ ਮੈਨੂੰ ਪਤਾ ਘਰ ਹੈਗੇ ਆ, ਤੇ ਪਰ ਤੂੰ ਨਾ ਨੂਰ ਉਹਨਾਂ ਨੂੰ ਘਰ ਭੇਜ ਦੇ, ਸਵੇਰ ਦੀਆਂ ਤੁਹਾਡੇ ਘਰ ਗਈਆਂ ਵਾ ਤੇ ਉਹਨਾਂ ਨੇ ਸਿਰ ਪਿੰਡੇ ਵੀ ਉਹਨਾਂ ਦੇ ਨਹਾਉਣ ਵਾਲੇ, ਤੇ ਆਉਣਗੇ ਤੇ ਸਿਰ ਸੁਰ ਨਹਾਉਣਗੇ ਆਪਣਾ।
ਤਾਈ ਤਾਈ ਜੀ, ਉਹਨਾਂ ਨੂੰ ਖੇਡ ਲੈਣ ਦੋ।
ਨਹੀਂ ਪੁੱਤ, ਸਾਰਾ ਦਿਨ ਉੱਧਰ ਖੇਡਦੇ ਰਹਿਣਾ, ਫਿਰ ਤੇਰੀ ਦਾਦੀ ਨੇ ਤੁਹਾਨੂੰ ਵੀ ਗੁੱਸੇ ਹੋਣਾ ਤੇ ਉਹਨਾਂ ਨੂੰ ਵੀ ਹੋਣਾ ਜੇ।
ਅੱਜ ਦਾਦੀ ਨੀ ਹੈਗੀ ਆ, ਮੰਮਾ ਵੀ ਨੀ ਕੁਝ ਕਹਿੰਦੇ।
ਦਾਦੀ ਕਿੱਥੇ ਗਈ ਹੈ?
ਦਾਦੀ ਵਾਂਢੇ ਗਈ ਆ।
ਹਾਏ ਚੱਲ ਪੁੱਤ, ਦਾਦੀ ਵੰਡ ਗਈ ਉਹ ਤੇ ਚੱਲ ਕੋਈ ਗੱਲ ਨਹੀਂ, ਤੇ ਮੰਮਾ ਨੂੰ ਵੀ ਤੁਸੀਂ ਫੇਰ ਸਤਾਉਣਾ ਵਾ। ਤੇ ਕੋਈ ਨੀ, ਨੂਰ ਜੋਤ ਨੂੰ ਕਹਿ ਆਪਣੇ ਘਰ ਆ ਜਾਓ, ਨਾਲੇ ਆਣ ਕੇ ਸਿਰ ਸੁਰ ਨਹਾਉਣਗੇ ਤੇ ਨਾਲੇ ਆਪਣੇ ਬੈਗ ਬੂਕ ਵੇਖਣਗੇ।
ਠੀਕ।
ਤੁਸੀਂ ਵੀ ਖੇਡਣਾ ਨਾਲ?
ਹਾਂਜੀ।
ਤੇ ਚੱਲ ਕੋਈ ਨੀ, ਫਿਰ ਲੈ ਆ ਜਾਓ ਤੁਸੀਂ ਵੀ ਦੋਵੇਂ ਭੈਣਾਂ ਆ ਜਾਓ ਤੇ ਉੱਥੇ ਸਾਡੇ ਘਰ ਆਣ ਕੇ ਖੇਡ ਲਓ।
ਠੀਕ।
ਹੁਣੇ ਨੂਰ ਨੂੰ ਲੈ ਕੇ ਆ ਜੀ, ਚੰਗਾ?
ਹਾਂਜੀ।
ਚੱਲ ਆ ਜਾ ਮੇਰੇ ਨਾਲ ਹੀ। ਤੇ ਸ਼ੈਤਾਨੀ ਨਾ ਮੇਰਾ ਪੁੱਤ ਘਰ ਕਰਿਓ, ਚੰਗਾ?
ਠੀਕ।
ਵੇਲਾ ਉੱਤੋਂ ਕਿੰਨਾ ਟਾਈਮ ਹੋ ਗਿਆ ਆ, ਘੰਟਾ ਡੇਢ ਹੋ ਗਿਆ ਆ ਇਹਨੂੰ ਗਈ ਨੂੰ, ਹੈਂ, ਤੇ ਕੁੜੀਆਂ ਹਜੇ ਤੱਕ ਘਰ ਨਹੀਂ ਆਈਆਂ ਹੈਗੀਆਂ। ਐਡੀਆਂ ਭੈੜੀਆਂ ਆ ਨਾ ਇਹ ਵੀ, ਇਹਨਾਂ ਨੂੰ ਫਿਰਨ ਤੋਂ ਸਿਵਾ ਕੋਈ ਕੰਮ ਹੀ ਨਹੀਂ ਹੈਗਾ। ਇੰਨਾ ਟਾਈਮ ਹੋ ਗਿਆ ਈ ਓ, ਮੈਂ ਪਕੌੜੇ ਵੀ ਬਣਾ ਕੇ ਖਾ ਲਏ ਆ, ਪਰ ਇਹਨਾਂ ਨੂੰ ਨਹੀਂ ਸ਼ਰਮ ਆਈ ਹੈਗੀ ਵੀ ਆਪਾਂ ਘਰ ਚੱਲ ਜਾਈਏ ਕਿਤੇ। ਪਤਾ ਨਹੀਂ ਇਹਨਾਂ ਨੂੰ ਬਾਹਰ ਕੀ ਆ, ਇਹਨਾਂ ਨੂੰ ਨਾ ਫਿਰਦੀਆਂ ਹੀ ਰਹਿੰਦੀਆਂ ਵਾ। ਏਦਾਂ ਕਰਨੀ ਆ, ਇਹਨੇ ਕਿਹੜਾ ਗਾੜੀ ਉੱਥੇ ਦੱਬੇ ਹੋਣੇ ਆ ਕਾਗਜ਼, ਉੱਥੇ ਅਲਮਾਰੀ 'ਚ ਹੀ ਰੱਖੇ ਹੋਣੇ, ਹੋਰ ਕਿੱਥੇ ਜਾਣੇ ਆ। ਆਪੇ ਹੀ ਕੱਢ ਲੈਣੀ ਆ ਜਾ ਕੇ, ਆਪੇ ਲਿਆਉਣੀ ਆ ਲੱਭ ਕੇ, ਇਹਨਾਂ ਨੇ ਨਹੀਂ ਆਉਣਾ ਏਦਾਂ। ਆ ਰੱਖ ਦਿੰਨੀ ਆ ਅੰਦਰ, ਠਹਿਰ ਕੇ ਖਾ ਲਾਂਗੀ, ਢਿੱਡ ਭਰ ਗਿਆ ਮੇਰਾ। ਹਾਏ ਹਾਏ, ਵੇਖ ਲਓ ਇਹਦਾ ਦਿਮਾਗ, ਹੈਂ, ਘਰ ਦੇ ਵਿੱਚ ਹੀ ਜਿੰਦਰੇ ਮਾਰ ਮਾਰ ਬਹਿਣ ਡਈ ਆ। ਹੱਦ ਹੀ ਹੋ ਗਈ ਆ ਜਨਾਨੀ ਵਾਲੀ, ਫੜ ਕੇ ਨਾ ਬਹੁਤਾ ਹੀ ਇਹਨੇ ਤੰਗ ਕੀਤਾ ਸਾਨੂੰ। ਹੁਣ ਮੈਂ ਇਹਦੀ ਚਾਬੀ ਕਿੱਥੋਂ ਲੱਭਾਂ, ਸਿਆਪਾ ਖਾਨਾ। ਜਿੱਦਾਂ ਪਤਾ ਨਹੀਂ ਇਹਨੇ ਕਿੰਨਾ ਕੁ ਗਹਿਣਾ ਗੱਟਾ ਰੱਖਿਆ ਹੁੰਦਾ ਇੱਥੇ। ਇੱਥੇ ਕਿਤੇ ਰੱਖੀ ਹੋਣੀ ਆ, ਹੋਰ ਇਹਨੇ ਰੱਖਣੀ ਕਿੱਥੇ ਆ। ਵੇਖਾਂ, ਆਹ ਵੇਖ ਲਓ ਇਹਦਾ ਹਾਲ, ਹੈਂ, ਕੱਲੀ ਕੱਲੀ ਚੀਜ਼ ਨੂੰ ਨਾ ਚਾਬੀਆਂ ਮਾਰ ਮਾਰ ਕੇ ਇਹਨੇ ਜਿੰਦਰੇ ਰੱਖੇ ਆ ਬੰਦ ਕਰ ਕਰਕੇ। ਇਹਦੀ ਚਾਬੀ ਪਤਾ ਨਹੀਂ ਕਿਹੜੀ ਆ ਹੁਣ। ਹਾਏ ਹਾਏ, ਮੈਂ ਤਾਂ ਚੱਲ ਲੱਗ ਗਈ।
ਅਨਪੜ੍ਹ ਜੀ ਨੂੰ ਇਹ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਕਿਹੜੇ ਪ੍ਰੂਫ ਕਿੱਥੇ ਰੱਖਣੇ ਆ ਤੇ ਕਿਹੜੇ ਕਿੱਥੇ ਨਹੀਂ ਸਾਂਭਣੇ। ਜਿਹੜੇ ਨਹੀਂ ਸਾਂਭਣ ਵਾਲੇ ਉਹਨਾਂ ਨੂੰ ਉਹ ਡੱਬੇ 'ਚ ਬੰਦ ਕਰਕੇ ਰੱਖਿਆ ਈ ਓ ਹੈਂ, ਤੇ ਜਿਹੜੀਆਂ ਕੰਮ ਦੀਆਂ ਚੀਜ਼ਾਂ ਆ ਉਹ ਉਦਾਂ ਹੀ ਸੁੱਟੀਆਂ ਈ ਓ। ਦੱਸ, ਇਹਦਾ ਵੀ ਨਾ ਕੋਹ ਹਾਲ ਨਹੀਂ ਹੈਗਾ। ਹੁਣ ਇਹਨੇ ਆਧਾਰ ਕਾਰਡ ਕਿੱਥੇ ਰੱਖਿਆ ਆ? ਬਹੁਤਾ ਹੀ ਪੰਗਾ ਪਾਇਆ ਇਹਨੇ ਮੇਰੇ ਲਈ ਨਾ, ਬਹੁਤਾ ਹੀ ਸਿਆਪਾ ਆ ਬੁੱਢੀ ਦਾ।
ਗਰਮੀ ਵੀ ਬੜੀ ਆ ਤੇ ਇੰਨਾ ਚੰਗਾ ਕੰਮ ਨਿਬੜ ਗਿਆ ਵਾ, ਪਰ ਇੰਨੇ ਖਲਾਰੇ ਦੇ ਵਿੱਚ ਨਾ ਬਾਰੀ ਫੇਰੀ ਨਾ ਫੇਰੀ ਇੱਕ ਬਰੋਬਰ ਹੀ ਲੱਗਦੀ ਆ, ਝੱਟ ਹੀ ਖਲਾਰਾ ਪੈ ਜਾਂਦਾ ਵਾ। ਪਤਾ ਨਹੀਂ ਕੀ ਹੋਣ ਡਿਆ ਵਾ, ਮੇਰੀ ਵੱਖੀ 'ਚ ਪੀੜ ਹੋਈ ਜਾਣ ਡਈ ਆ। ਹਾਏ ਹਾਏ, ਪਤਾ ਨਹੀਂ ਮੇਰੇ ਤੋਂ ਤੁਰਿਆ ਹੀ ਨਹੀਂ ਜਾਣ ਡਿਆ, ਮੇਰੀ ਜਾਨ ਨਿਕਲਣ ਡਈ ਆ। ਇੰਨਾ ਸ਼ੁਕਰ ਆ ਘਰ ਤੱਕ ਪਹੁੰਚ ਗਈ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਵਾ, ਪਰ ਚੱਲ ਇਹ ਆ ਕਿ ਉੱਧਰੋਂ ਵੀ ਕੰਮ ਨਿਬੜ ਗਿਆ ਟਾਈਮ ਨਾਲ ਤੇ ਘਰੋਂ ਵੀ ਨਿਬੜਿਆ ਵਾ। ਹੁਣ ਘੜੀ ਲੰਮੇ ਪੈ ਲੈਨੀ ਆ, ਰੈਸਟ ਹੋ ਜੂਗੀ ਨਾ ਤੇ ਸਰੀਰ ਸੈੱਟ ਹੋ ਜਾਣਾ ਵਾ। ਹਾਏ, ਖਲੋਤਾ ਹੀ ਨਹੀਂ ਜਾਣ ਡਿਆ ਤਾਂ ਤੇ ਕੀ ਨਾ ਕਰਾਂ।
ਆ ਉੱਥੇ ਬੈੱਡ ਤੇ ਰੱਖ ਕੇ ਨਾ ਫੋਲਾ ਫਲਾਈ ਕਰਦੀ ਆ ਇਹਦੀ। ਇੱਥੇ ਰੱਖਾਂ, ਵੇਖਾਂ ਕਿਤੇ ਕੋਈ ਸਮਾਨ ਨਹੀਂ ਇਹਨੇ ਸਾਂਭ ਕੇ ਰੱਖਣਾ ਹੁੰਦਾ ਕੁਛ ਨਹੀਂ। ਲੈ ਆ ਵੀ ਚੰਗਾ ਹੋ ਗਿਆ ਈ, ਆਧਾਰ ਕਾਰਡ ਦੀ ਨਾ ਫੋਟੋ ਕਾਪੀ ਲੱਭ ਗਈ ਓ, ਇਹੋ ਹੀ ਮੈਨੂੰ ਚਾਹੀਦੀ ਸੀ। ਚੱਲ ਇਹ ਰੱਖਣੀ ਆ ਫੇਰ ਉੱਥੇ ਹੀ, ਜਿੰਦਰਾ ਮਾਰ ਛੱਡਣੀ ਆ ਉੱਥੇ। ਮੈਂ ਕਿਹੜਾ ਇਹਨੂੰ ਦੱਸਣਾ ਵਾ। ਆਹ ਹੈ ਓਦਾਂ ਨਾ ਇੱਕ ਗੱਲ ਆ, ਚਲਾਕ ਬੜੀ ਆ ਇਹ। ਤੇ ਖਰੇ ਨਾ ਮੈਂ ਆਪੇ ਹੀ ਜਾ ਕੇ ਤੇ ਉਹਨਾਂ ਦੇ ਘਰ ਪ੍ਰੂਫ ਦੇਵਾਂਗੀ ਤੇ ਆਪੇ ਹੀ ਮੇਰੀ ਪੈਨਸ਼ਨ ਲੱਗ ਜਾਣੀ ਆ। ਬਹੁਤੀ ਤੇਜ਼ ਆ ਇਹ। ਪੈਨਸ਼ਨ ਤੇ ਤੈਨੂੰ ਮੈਂ ਚੰਗੀ ਤਰ੍ਹਾਂ ਲਵਾਵਾਂਗੀ। ਪੈਨਸ਼ਨ ਤੇ ਤਾਂ ਲੱਗੂਗੀ ਨਾ ਜੇ ਅਸੀਂ ਲੱਗਣ ਦੇਵਾਂਗੇ ਤੇ। ਚੱਲ ਪੂਜਾ, ਸਾਂਭ ਲਾ ਮਿੰਟੋ ਮਿੰਟ ਹੁਣ, ਸਾਡਾ ਕੰਮ ਹੋਰ ਆਸਾਨ ਹੋ ਗਿਆ ਈ ਓ। ਕਿੱਦਾਂ ਜਿੰਦਰੇ ਮਾਰ ਕੇ ਰੱਖਦੀ ਆ। ਬੰਦਾ ਪੁੱਛੇ ਸਾਂਝੇ ਘਰ ਦੇ ਵਿੱਚ ਜਿੰਦਰੇ ਕੌਣ ਮਾਰਦਾ ਆ? ਅਸੀਂ ਤੇ ਕਦੀ ਜਿੰਦਰਾ ਮਾਰਿਆ ਨਹੀਂ, ਉਦਾਂ ਹੀ ਸਾਡੀਆਂ ਅਲਮਾਰੀਆਂ ਅੰਤਰੀਆਂ ਖੁੱਲੀਆਂ ਰਹਿੰਦੀਆਂ ਆ।
ਗਰਮੀ ਦੇ ਹੱਥ ਕਰੀ ਜਾਂਦੀ ਹੈ ਆਹ ਤੇ ਏਸੀ ਨਾ ਨਾ ਹੋਣ ਤੇ ਬੰਦਾ ਤਾਂ ਵੈਸੇ ਮਰ ਜੇ। ਇਹਦੇ ਥੱਲੇ ਆ ਕੇ ਠੰਡ ਪੈਂਦੀ ਹੈ।
ਸ਼ੁਕਰ ਆ ਰੱਬਾ, ਚਲੋ ਇੰਨੀ ਤੇ ਸਹੂਲਤ ਦਿੱਤੀ ਆ ਨਾ। ਨਹੀਂ ਤੇ ਪੱਖਿਆਂ ਥੱਲੇ ਅੱਜ ਕੱਲ੍ਹ ਕਿੱਥੇ ਟਾਈਮ ਨਿਕਲਦਾ, ਉਹ ਪੁਰਾਣੇ ਸਮੇਂ ਲੰਘ ਗਏ ਆ। ਪਰ ਉਦੋਂ ਗਰਮੀਆਂ ਘੱਟ ਪੈਂਦੀ ਆ, ਬੰਦਾ ਟਾਈਮ ਕੱਢ ਲੈਂਦਾ ਸੀ। ਪਰ ਅੱਜ ਕੱਲ੍ਹ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੁਣ, ਹੁਣ ਏਸੀਆਂ ਨਾਲ ਹੀ ਸਰਦਾ ਵਾ। ਚਲੋ ਸ਼ੁਕਰ ਆ ਰੱਬਾ ਤੇਰਾ।
ਆ ਗਏ ਤੁਸੀਂ?
ਆਹੋ ਆ ਗਿਆ ਮੈਂ। ਤੇ ਮੇਰੀ ਗੱਲ ਸੁਣ, ਉਹ ਗੇਟ ਕੱਲ੍ਹ ਹੀ ਖੁੱਲ੍ਹਾ ਛੱਡਿਆ, ਤੈਨੂੰ ਮੈਂ ਬੜੀ ਵਾਰ ਕਿਹਾ ਗੇਟ ਬੰਦ ਰੱਖਿਆ ਕਰੋ।
ਹਾਂਜੀ। ਉਹ ਗੇਟ ਬੰਦ ਕਰ ਲਿਆ ਸੀ।
ਹਾਂ।
ਆ ਪੰਮ ਹੁਣੇ ਗਈ ਉਹ ਚਾਚੀ ਘਰ, ਉਹ ਖੋਲ ਕੇ ਜ- ਚਲ ਗਈ ਹੋਣੀ ਆ, ਮੈਨੂੰ ਚੇਤਾ ਭੁੱਲ ਗਿਆ ਬੰਦ ਕਰਨ ਦਾ। ਉਹ ਨਾਲੇ ਮੈਨੂੰ ਗੇਟ ਦਾ ਥੋੜਾ ਚੇਤਾ ਰਹਿਣਾ ਸੀ, ਮੈਂ ਤੇ ਅੰਦਰ ਫਟਾਫਟ ਪ੍ਰੂਫ ਲੱਭਣ ਚਲ ਗਈ ਸੀ। ਮੈਂ ਹੁਣ ਬਲਾ ਘਰੋਂ ਨਿਕਲੀ ਆ ਤੇ ਚੱਲ ਮਿੰਟੋ ਮਿੰਟੀ ਪ੍ਰੂਫ ਤੇ ਆਪਣੇ ਹੱਥ 'ਚ ਕਰਾਂ। ਆਹ ਵੇਖ ਲਓ।
ਉਹ ਚੱਲ ਉਹ ਤਾਂ ਗੱਲ ਠੀਕ ਆ, ਉਹ ਬੰਦ ਕਰ ਲਿਆ ਕਰ, ਤੈਨੂੰ ਪਤਾ ਛੱਤੀ ਜਣੇ ਆਉਂਦੇ ਇੱਥੇ, ਉਹ ਚੋਰੀ ਚਾਰੀ ਹੋ ਗਈ ਤਾਂ ਪੰਗਾ ਪੈ ਜਾਊਗਾ।
ਚੱਲ ਤੁਸੀਂ ਵੇਖੋ, ਮੈਂ ਆਨੀ ਆ ਬੰਦ ਕਰਕੇ।
ਉਹ ਬੱਬਾ ਹੁਣ ਕਰ ਆਇਆ ਬੰਦ, ਵੱਡੀ ਦਿਮਾਗਣੀ ਹੁਣ ਤੂੰ। ਗੇਟ ਬੰਦ ਕਰ ਆਇਆ, ਗੇਟ ਕਰਕੇ ਆ, ਪਹਿਲਾਂ ਵੇਖੀਦਾ ਹੋਈਦਾ ਇਹ ਕੰਮ।
ਲੈ ਚੱਲ ਕੀ ਹੋ ਗਿਆ ਹੁਣ? ਆਹ ਵੇਖੋ, ਮੈਂ ਐਡਾ ਵੱਡਾ ਕੰਮ ਕਰ ਛੜਿਆ ਵਾ, ਤੁਹਾਨੂੰ ਹੋਰ ਹੀ ਗੱਲਾਂ ਸੁੱਝਣ ਡੀਆਂ ਆ।
ਹਈ ਸ਼ਾਬਾਸ਼, ਆਹ ਤਾਂ ਕੰਮ ਕੀਤਾ ਤੂੰ ਇੱਕ ਨੰਬਰ।
ਠੀਕ ਆ ਨਾ?
ਤੇ ਮੇਰੀ ਗੱਲ ਸੁਣ, ਨਹੀਂ ਮੰਨ ਗਿਆ ਮੰਨ ਗਿਆ ਤੈਨੂੰ।
ਮੰਨਦੇ ਹੋ ਹੁਣ ਮੈਨੂੰ?
ਤੇ ਗੱਲ ਸੁਣ ਮੇਰੀ, ਤੂੰ ਪ੍ਰੂਫ ਉਹ ਤੋਂ ਮੰਗ ਲੈਣੇ ਸੀ, ਆਹ ਕੰਮ ਕੀ ਹੋਇਆ ਨਾਲੇ ਤੇਰਾ?
ਹਾਂ ਹਾਂਜੀ। ਮੰਗਣੇ ਕੀ ਸੀ?
ਹਾਂ।
ਉਹਨੂੰ ਮੈਂ ਕਿਹਾ ਸੀ ਸਵੇਰੇ ਜਾਣ ਲੱਗੀ ਨੂੰ, ਮੈਂ ਕਿਹਾ ਵੀ ਪ੍ਰੂਫ ਦੇ ਦੇ ਮੈਨੂੰ, ਪੈਨਸ਼ਨ ਲਵਾਉਣੀ ਹੈ ਤੇਰੀ।
ਅੱਛਾ। ਹੂੰ
ਤੇ ਉੱਧਰੋਂ ਮੈਨੂੰ ਫੋਨ ਆਇਆ ਉਹਨਾਂ ਦਾ, ਤੇ ਉਹ ਕਹਿੰਦੇ ਸੀ ਵੀ ਪ੍ਰੂਫ ਦੇ ਜਿਓ ਤੇ ਪੈਨਸ਼ਨ ਲੱਗ ਜਾਣੀ ਹੈ ਤੁਹਾਡੀ।
ਹੂੰ
ਤੇ ਅਗਲੀ ਪਤਾ ਕੀ ਕਹਿੰਦੀ ਸੀ? ਨਹੀਂ ਦੀਦੀ, ਮੈਂ ਆਪੇ ਜਾਵਾਂਗੀ, ਆਪੇ ਮੈਂ ਪ੍ਰੂਫ ਫੜਾ ਕੇ ਆਉਂਗੀ ਜਾ ਕੇ। ਅਗਲੀ ਨੇ ਮੈਨੂੰ ਦੇਣੇ ਹੀ ਪ੍ਰੂਫ। ਨਾਲੇ ਵੱਡੀ ਗੱਲ ਹੋਰ, ਅਸੀਂ ਕਦੀ ਘਰ ਦੇ ਵਿੱਚ ਤਾਲੇ ਨਹੀਂ ਲਾਏ ਹੈਗੇ, ਸਾਡਾ ਸਾਰਾ ਸਮਾਨ ਖੁੱਲ੍ਹਾ ਹੀ ਪਿਆ ਰਹਿੰਦਾ ਇਦਾਂ ਹੀ। ਤੇ ਉਹਨੇ ਨਾ ਉਧਰ ਅਲਮਾਰੀ ਨੂੰ ਵੇਖੋ ਜਾ ਕੇ, ਸਾਰੀ ਅਲਮਾਰੀ ਬੰਦ ਕੀਤੀ ਦੀ ਆ, ਬਸ ਕੱਪੜਿਆਂ ਵਾਲੀ ਅਲਮਾਰੀ ਖੁੱਲੀ ਉਹ, ਜਿੱਧਰ ਪ੍ਰੂਫ ਪਏ ਆ, ਸਾਰਿਆਂ ਨੂੰ ਜਿੰਦਰੇ ਵੱਜੇ ਆ। ਉਧਰੋਂ ਹੁਣ ਮੈਂ ਚਾਬੀ ਲੱਭ ਕੇ ਤੇ ਫਿਰ ਮੈਂ ਪ੍ਰੂਫ ਕੱਢੇ ਆ, ਤੇ ਜੇ ਮੈਂ ਚਾਬੀ ਲੱਭ ਕੇ ਪ੍ਰੂਫ ਨਾ ਨਾ ਕੱਢਦੀ ਤੇ ਉਹਨੇ ਮਾਂ ਦੀ ਧੀ ਨੇ ਨਹੀਂ ਫੜਾਉਣੇ ਸਾਨੂੰ, ਐਦਾਂ ਹੀ ਰਹਿਣਾ ਸੀ ਅਸੀਂ।
ਤੇ ਚਾ ਚਾਬੀ ਤੈਨੂੰ ਕਿੱਦਾਂ ਲੱਭ ਗਈ, ਕਿੱਥੋਂ ਲੱਭੀ ਨਾਲੇ?
ਮੈਂ ਤਾਂ ਬਥੇਰੀ ਫੋਲਾ ਫਾਲੀ ਕੀਤੀ ਸੀ, ਪਰ ਦਿਮਾਗ ਦੀ ਮੋਟੀ ਨੇ ਚਾਬੀ ਵੇਖੋ ਜਿੰਦਰਾ ਮਾਰ ਕੇ ਤੇ ਉੱਤੇ ਅਲਮਾਰੀ ਤੇ ਰੱਖੀ ਦੀ।
ਹਾਂ। ਬਸ ਠੀਕ ਆ, ਚੱਲ ਠੀਕ।
ਐਦਾਂ ਵੀ ਕੋਈ ਕਰਦਾ ਬੰਦਾ ਪੁੱਛੇ? ਫਿਰ ਮੈਂ ਉੱਥੋਂ ਕੱਢ ਕੇ ਤੇ ਹੁਣ ਲੈ ਆਂਦੇ ਆ ਪ੍ਰੂਫ। ਤੇ ਹੁਣ ਮੈਨੂੰ ਦੱਸੋ ਤੁਸੀਂ ਵੀ ਉਹਦੇ ਨਾਲ ਗੱਲ ਕਰੋ ਬੰਦੇ ਨਾਲ।
ਹਾਂ। ਆਹੋ ਮੈਂ ਕਰਦਾ ਗੱਲ ਉਹਦੇ ਨਾਲ,
ਆਹੋ, ਇਹ ਹੁਣ ਸਾਂਭ ਲਓ, ਐਦਾਂ ਕਰੋ ਬੈੱਡ ਦੀ ਢੋਹ ਚ ਪਾ ਛੱਡੋ ਆਪਣੀ ਚ, ਇੱਥੇ ਰੱਖ ਛੱਡੋ। ਇੱਧਰ ਕਿਹੜਾ ਉਹ ਆਉਂਦੀ ਆ?
ਇੱਥੇ ਕਿਤੇ ਵੇਖ ਨਾ ਲਏ ਉਹ।
ਉਹ ਇੱਧਰ ਆਉਂਦੀ ਨਹੀਂ ਮੇਰੇ ਕਮਰੇ 'ਚ, ਇੱਧਰ ਨਹੀਂ ਆਉਂਦੀ ਉਹ, ਇੱਧਰ ਉਹਨੇ ਕਦੀ ਵੀ ਨਹੀਂ ਹੱਥ ਲਾਉਣੇ ਹੈਗੇ।
ਚੱਲ ਠੀਕ ਆ, ਆਹ ਕੰਮ ਕੀਤਾ ਵਧੀਆ ਤੂੰ।
ਤੁਸੀਂ ਹੁਣ ਨਾ ਉਹਦੇ ਨਾਲ ਗੱਲ ਕਰੋ ਤੇ ਮਿੰਟੋ ਮਿੰਟ ਆਪਣਾ ਕੰਮ ਨਿਬੇੜੀਏ ਹੀ, ਆਪਣੇ ਹੱਥ ਕਰੀਏ ਜ਼ਮੀਨ ਜਾਇਦਾਦ। ਉਹ ਨਾ ਹੋਏ, ਇਹ ਹੈ ਬੜੀ ਤੇਜ਼ ਆ।
ਪਤਾ ਨਹੀਂ ਪੀੜ ਨੇ ਮੇਰੇ ਕੋਲ ਕੀ ਲੈਣਾ ਵਾ, ਦੋ ਤਿੰਨ ਹੱਲੇ ਹੋ ਗਏ ਆ, ਪੀੜ ਹੀ ਨਹੀਂ ਹਟਦੀ। ਦੀਦੀ ਨੂੰ ਕਿਹਾ, ਦੀਦੀ ਪੈਸਾ ਧੇਲਾ ਕੋਈ ਦੋ ਤੇ ਚਲ ਬੰਦਾ ਅਲਟਰਾਸਾਊਂਡ ਕਰਾ ਕੇ ਵੇਖ ਲੈਂਦਾ, ਕਿਤੇ ਪੱਥਰੀ ਪੁੱਥਰੀ ਨਾ ਹੋਵੇ, ਪਰ ਉਹ ਚੀਜ਼ ਤੇ ਗੱਲ ਹੀ ਨਹੀਂ ਕਰਦੇ। ਤੇ ਚੱਲ ਮਨਾ ਘਰ ਤੇ ਜਾਣਾ ਪੈਣਾ ਵਾ, ਇੱਧਰ ਰਾਹੀ ਲੋਕੀ ਵਹਿੰਦੇ ਆ ਤੇ ਕੀ ਮੈਨੂੰ ਕਹਿਣਗੇ, ਲੋਕਾਂ ਨੇ ਕਹਿਣਾ ਪਤਾ ਨਹੀਂ ਕਾਹਤੋਂ ਬਾਹਰ ਬੈਠੀ ਆ। ਨਾਲੇ ਜਾ ਕੇ ਪਾਣੀ ਘੁੱਟ ਪੀਂਦੀ ਆ ਤੇ ਨਾਲੇ ਲੰਮੇ ਪੈਂਦੀ ਆ। ਹਾਏ, ਮੇਰੇ ਕੋਲ ਤਾਂ ਖਲੋਤਾ ਵੀ ਨਹੀਂ ਜਾਣ ਡਿਆ ਤੇ ਪਤਾ ਨਹੀਂ ਪੀੜ ਨੇ ਕੀ ਕਰਨਾ ਵਾ।
ਇਹ ਬੂਹਾ ਵੀ ਬੰਦ ਵਾ। ਦੀਦੀ ਭਾਵੇਂ ਸੁੱਤੀ ਹੋਵੇ, ਜੇ ਦੁਪਹਿਰੇ ਬੂਹਾ ਖੁਲਾਇਆ ਤਾਂ ਫੇਰ ਇਹਨਾਂ ਨੇ ਬੋਲਣਾ ਵਾ।
ਦੀਦੀ, ਨੂਰ,
ਮਿੰਟੋ ਮਿੰਟ ਹੁਣ ਆਪਣੇ ਹੱਥ 'ਚ ਕਰੋ ਸਾਰਾ ਕੁਛ, ਠੀਕ ਆ ਨਾ? ਸਾਨੂੰ ਵੇਖਣਾ ਨਾ ਪਏ। ਲੈ ਵਿਪਨ, ਮੈਨੂੰ ਲੱਗਦਾ ਪੰਮ ਆ ਗਈ ਓ। ਮੈਂ ਇੱਕ ਮਿੰਟ ਨਾ ਆਈ ਆ, ਮਿੰਟੋ ਮਿੰਟ ਬੂਹਾ ਖੋਲ ਕੇ। ਇਹਨੇ ਸ਼ਦਾਈਆਂ ਵਾ ਉਹ ਬੰਦ ਹੀ ਆ ਸਾਰੀ ਅਲਮਾਰੀ, ਇਹਨੇ ਸ਼ਦਾਈਆਂ ਵਾਂਗੂ ਹੁਣ ਗੇਟ ਭੰਨੀ ਜਾਣਾ ਵਾ।
ਅਲਮਾਰੀ ਬੰਦ ਹੀ ਆ ਨਾ ਅਲਮਾਰੀ? ਉਹ ਜਾ
ਤੁਸੀਂ ਲੰਮੇ ਪੈ ਜਾਓ।
ਭਾਜਾ ਭਾਜਾ, ਮਿੰਟੋ ਮਿੰਟੀ ਜਾ, ਭੱਜ ਕੇ ਖੋਲ ਦੇਗਾ ਛੇਤੀ।
ਨੂਰ ਪੁੱਤ, ਬੂਹਾ ਖੋਲੋ।
ਨਿਆਣੇ ਨੇ।
ਥੋੜਾ ਹੌਸਲਾ ਕਰ ਲਾ ਹਾਂ, ਕਿੱਦਾਂ ਵਟ ਵਟ ਕੇ ਗੇਟ ਭੰਨਣ ਡਈ ਆ। ਅੰਦਰ ਵਾ ਅੰਦਰੋਂ ਉੱਠ ਕੇ ਆਉਣਾ ਮੈਂ, ਦੱਸ ਟਾਈਮ ਤੇ ਲੱਗਦਾ ਹੀ ਆ ਮਸਾ। ਹੱਦ ਹੀ ਹੋ ਗਈ ਆ ਤੇਰੇ ਵਾਲੀ ਵੀ ਫੜ ਕੇ।
ਦੀਦੀ, ਮੇਰਾ ਨਾ ਹਾਲ ਬੜਾ ਬੁਰਾ ਵਾ, ਮੇਰੇ ਪੀੜ ਬੜੀ ਹੋਣ ਡਈ ਆ ਤੇ ਮੈਨੂੰ ਲੱਗਦਾ ਮੇਰੇ ਫੇਰ ਪੱਥਰੀ ਦੀ ਪੀੜ ਛਿੜ ਗਈ ਆ। ਤੇ ਨੂਰ ਨੂੰ ਆਵਾਜ਼ ਮਾਰੋ, ਨੂਰ ਨੂੰ ਕਹੋ ਮੈਨੂੰ ਪਾਣੀ ਦੇਵੇ ਘੁੱਟ।
ਨੂਰ,
ਨਹੀਂ, ਮੇਰੀ ਗੱਲ ਸੁਣ ਤੂੰ। ਹਾਂ, ਹੁਣ ਕਿਹੜੇ ਨਵੇਂ ਪਖੰਡ ਕਰਨ ਡੈ ਪਈ ਆ?
ਦੀ-
ਉੱਥੋਂ ਕੰਮ ਕਰ ਕਰਕੇ ਥੱਕ ਜਾਂਦੀ ਓ, ਆਣ ਕੇ ਇੱਥੇ ਤੂੰ ਘਰ ਬਹਾਨੇ ਮਾਰਨ ਡੈ ਪੈਣੀ ਆ। ਐ ਜੇ ਮੇਰੇ ਪੱਥੜੀ ਦੀ ਪੀੜ ਛਿੜ ਪਈ ਆ, ਹੱਦ ਹੋ ਗਈ ਆ। ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਕੁੜੀਆਂ ਨੂੰ ਕਹਿ ਕੇ ਨਹੀਂ ਗਈ ਵੀ ਘਰ ਆਇਓ? ਹੈ?
ਦੀਦੀ, ਮੈਂ ਤਾਂ ਉਸੇ ਵੇਲੇ ਜਾਂਦਿਆਂ ਸੁਣਾ ਦੇ ਗਈ ਸੀ ਨੀਤ ਨੂੰ, ਤੇ ਉਹ ਤੇ ਉਸੇ ਵੇਲੇ ਆ ਗਏ ਤੇ ਨੂਰ ਆਈ ਨਹੀਂ ਘਰ ਨੂੰ।
ਆਹੋ ਆਈ ਆ, ਜਾ ਲੱਲਾ ਗਾੜੀ, ਜਾ ਲੱਭ ਲਾ। ਉਦੋਂ ਦੀਆਂ ਹੀ ਉੱਥੇ ਡਈਆਂ ਹੀ ਓ ਫਿਰਨ।
ਦੀਦੀ
ਮੈਂ ਹਾਸੇ ਕਰਕੇ ਤੈਨੂੰ ਪਿਆਰ ਨਾਲ ਸਮਝਾਇਆ ਸੀ ਵੀ ਕੁੜੀਆਂ ਨੂੰ ਪਿਆਰ ਨਾਲ ਕਹਿ ਦੇ ਵੀ ਆਪਣੇ ਘਰ ਖੇਡਿਆ ਕਰੋ, ਪਰ ਵੇਖ ਲਾ ਉਹਨਾਂ ਨੂੰ ਢੀਠਾਂ ਨੂੰ ਲੱਗਦੀ ਆ ਕਿਤੇ ਮਾਸਾ ਵੀ।
ਦੀ- ਦੀਦੀ, ਮੈਂ ਕਿਹਾ ਤਾਂ ਹੈਗਾ ਸੀ ਨੀਤ ਨੂੰ, ਤਾਂ ਕਹਿੰਦੀ ਸਾਡੀ ਦਾਦੀ ਵੰਡ ਗਈ ਤੇ ਉੱਥੇ ਖੇਡ ਲੈਂਦਾ, ਤੇ ਉਹਦੀ ਮੰਮੀ ਆਂਹਦੀ ਚੱਲ ਮੈਂ ਇਕੱਲੀ ਆ ਤਾਂ ਕਰਕੇ ਖੇਡਦੇ ਰਹੋ, ਤਾਂ ਨਿਆਣੇ ਆਰੇ ਲੱਗ ਗਏ ਹੋਣੇ ਆ।
ਆਹੋ, ਉਹ ਕੱਲੀਆਂ ਤੇ ਮੈਂ ਤਾਂ ਗਾੜੀ ਫੌਜਾਂ ਲੈ ਕੇ ਬੈਠੀ ਆ ਇੱਥੇ, ਹੈਨਾ?
ਦੀਦੀ,
ਇਹ ਨੀ ਪਤਾ ਉਹਨਾਂ ਨੂੰ ਵੀ ਆਪਣੇ ਘਰ ਵੀ ਤੇ ਕੱਲੀ ਆ।
ਭਾਜੀ ਆ ਗਏ ਆ?
ਆਹੋ, ਆ ਗਏ ਆ ਭਾਜੀ।
ਮੇਰੇ ਨਾਲ ਪੀੜ ਬੜੀ ਹੋਣ ਡਈ ਆ ਤੇ ਮੈਂ ਸੋਚਣ ਡਈ ਮੈਂ ਦਵਾਈ ਲੈ ਆਵਾਂ ਜਾ ਕੇ। ਤੁਹਾਨੂੰ ਪਤਾ ਪੱਥਰੀ ਦੀ ਪੀੜ ਸਤਾਉਂਦੀ ਬੜੀ ਆ ਤੇ ਮੇਰੇ ਕੋਲ ਤਾਂ ਨਾ ਬੈਠਾ ਵੀ ਨਹੀਂ ਜਾਣ ਡਿਆ। ਜੇ ਆਖੋ ਤਾਂ ਮੈਂ ਦਵਾਈ ਲੈ ਆਉਣੀ ਆ, ਨਹੀਂ ਤਾਂ ਫਿਰ ਮੈਂ ਘੜੀ ਰੈਸਟ ਕਰ ਲਾਂ।
ਨੀ ਭੈਣਾ, ਉੱਥੋਂ ਗੋਲੀ ਗੋਲੀ ਖਾ ਕੋਈ ਦਰਦ ਵਾਲੀ, ਆਪੇ ਹੁਣੇ ਠੀਕ ਹੋ ਜਾਂਦੀ ਆ। ਇੱਥੇ ਕੰਮ ਸਾਰਾ ਕਰਨ ਵਾਲਾ ਪਿਆ ਈ, ਓਦਾਂ ਹੀ ਸੁੱਟ ਕੇ ਚੱਲ ਜੰਨੀ ਆ। ਮੁੜ ਕੇ ਤੂੰ ਆ ਕੇ ਬਹਾਨੇ ਮਾਰਨ ਡੈ ਪੈਣੀ ਆ। ਸਾਰਾ ਜ਼ੋਰ ਤੂੰ ਉੱਧਰ ਲਾਉਣੀ, ਉਹਨਾਂ ਦਾ ਤਾਂ ਸਵਾਰਦੀ ਰਹਿਨੀ ਆ ਜਾ ਜਾ ਕੇ, ਪਤਾ ਨੀ ਉੱਥੇ ਕੀ ਕਰਦੀ ਰਹਿਨੀ ਆ ਇੰਨਾ ਚਿਰ ਤੂੰ।
ਦੀਦੀ, ਕੰਮ ਤੇ ਵੇਲਾ ਮੈਂ ਸਵੇਰੇ ਸਾਰਾ ਕਰਕੇ ਗਈ ਸੀ ਤੇ ਨੇਰ ਖਾਨੇ ਨਾਲ ਫੇਰ ਖਲਾਰਾ ਪੈ ਗਿਆ। ਤੁਹਾਨੂੰ ਪਤਾ ਤਾਂ ਹੈਗਾ ਵਾਵ ਰੋਲਾ ਕਿੰਨਾ ਚੱਲਣ ਡਿਆ ਵਾ, ਉਹਦੇ ਕਰਕੇ ਖਲਾਰਾ ਪੈ ਜਾਂਦਾ ਵਾ। ਤੁਹਾਨੂੰ ਪਤਾ ਹੁਣ ਦੋ ਦੋ ਟਾਈਮ ਤੇ ਝਾੜੂ ਲੱਗਦਾ ਨਹੀਂ ਆ ਇੰਨੀ ਗਰਮੀ ਦੇ ਵਿੱਚ,
ਆਹੋ, ਲੱਗਦਾ ਨੀ ਹੈਗਾ, ਲੋਕੀ ਚਾਰ ਚਾਰ ਵਾਰੀ ਵੀ ਲਾ ਲੈ
ਉਹਦੇ ਕਰਕੇ ਖਲਾਰਾ ਪੈ ਜਾਂਦਾ ਵਾ। ਤੁਹਾਨੂੰ ਪਤਾ ਹੁਣ ਦੋ ਦੋ ਟਾਈਮ ਤੇ ਝਾੜੂ ਲੱਗਦਾ ਨਹੀਂ ਆ ਇੰਨੀ ਗਰਮੀ ਦੇ ਵਿੱਚ।
ਆਹੋ, ਲੱਗਦਾ ਨੀ ਹੈਗਾ, ਲੋਕੀ ਚਾਰ ਚਾਰ ਵਾਰੀ ਵੀ ਲਾ ਲੈਂਦੇ ਆ ਝਾੜੂ। ਚੰਗਾ, ਤੂੰ ਉਵੇਂ ਹੀ ਬਹਾਨੇ ਮਾਰਦੀ ਆ। ਉਹਨਾਂ ਦੇ ਘਰ ਭਾਵੇਂ ਤਿੰਨ ਤਿੰਨ ਵਾਰੀ ਲਾ ਕੇ ਆਉਂਦੀ ਹੋਏ ਤੇ ਇੱਥੇ ਨੂੰ ਦੋ ਵਾਰੀ ਲਾਉਣ ਲੱਗਿਆ ਵੀ ਤੇ ਗਸ਼ ਪੈ ਜਾਂਦੀ ਹੈ ਨਾਲ ਹੀ। ਕੰਮ ਵੱਲ ਵੇਖ ਕੇ ਤੈਨੂੰ ਹੌਲ ਹੀ ਪੈਂਦੇ ਆ। ਆ ਭਾਂਡਿਆਂ ਦਾ ਵੇਖ ਕਿੰਨਾ ਭੰਡੋਰ ਛੱਡ ਕੇ ਗਈ ਆ ਪਹਿਲਾਂ ਤੂੰ ਉੱਥੇ, ਉਹ ਵੇਖਿਆ ਹੀ?
ਚੱਲ ਕੋਈ ਨਹੀਂ ਦੀਦੀ, ਨਾਲੇ ਮੈਂ ਭਾਂਡੇ ਧੋ ਲੈਣੀ, ਨਾਲੇ ਮੈਂ ਪਾਣੀ ਘੁੱਟ ਪੀ ਲੈਂਦੀ।
ਆ ਬੂਹਾ ਢੋ ਪਹਿਲਾਂ, ਗੋਡੇ ਗੋਡੇ ਸੜਕ ਵਗਣ ਡਈ ਆ। ਇੱਕ ਤੇ ਲੋਕੀ ਵੀ ਐਡੇ ਭੈੜੇ ਆ ਨਾ, ਸਾਹਮਣੇ ਖਲੋ ਖਲੋ ਟੀ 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 ਹਾਰਨ ਵਜਾਉਣਗੇ। ਤੇ ਘੜੀ ਰੈਸਟ ਕਰਕੇ ਤੇ ਗੋਲੀ ਖਾ ਕੇ ਤੇ ਕੰਮ ਕਰ ਲਾ ਵੀ। ਰੋਟੀ ਮੇਰੇ ਕੋਲ ਵੀ ਨੀ ਉਹ ਪੱਕੀ ਹੈਗੀ, ਉਹ ਵੀ ਹਜੇ ਬਣਾਉਣ ਵਾਲੀ ਆ। ਤੁਰਦੀ ਵੇਖ ਹੁਣ ਕਿੱਦਾਂ ਵਾ ਲੰਗੇ ਵਾਈ, ਕੰਮ ਤੋਂ ਬਚਦੀ ਆ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੇ ਕੰਮ ਕੋਈ ਨਹੀਂ ਕਰਨਾ ਹੈਗਾ, ਬਸ ਹੁਣ ਇਹਨੇ ਮੰਜੀ ਲੈ ਕੇ ਬਹਿ ਜਾਣਾ ਉੱਥੇ ਰਮਾਨ ਨਾਲ। ਕੋਈ ਨੀ, ਮੈਂ ਤੈਨੂੰ ਬਿਠਾਉਣੀ ਆ ਮੰਜੀ ਤੇ ਚਾੜ ਕੇ। ਪ੍ਰੂਫ ਮੰਗੇ ਸੀ ਸਵੇਰੇ ਤੇ ਤਾਂ ਤੇ ਬੜੀ ਛੇਤੀ ਬਹਾਨਾ ਮਾਰ ਗਈ ਸੀ, ਨਹੀਂ ਮੈਂ ਆਪੇ ਦੇ ਆਉਂਗੀ ਜਾ ਕੇ। ਹੁਣ ਵੇਹਨੀ ਆ ਤੂੰ ਕਿੱਦਾਂ ਨੀ ਭਲਾ ਕੰਮ ਕਰਦੀ, ਵੇਖੀ ਤੇਰੀ ਕਿੱਦਾਂ ਰੇਲ ਬਣਾਉਣੀ ਮੈਂ।
ਕਿੰਨਾ ਖਲਾਰ ਪਿਆ ਵਾ ਰਸੋਈ ਦੇ ਵਿੱਚ, ਸਾਰਾ ਸਵੇਰੇ ਸਾਫ਼ ਸਫਾਈ ਕਰਕੇ ਗਈ ਸੀ। ਨਿਆਣੇ ਵੀ ਦੱਸ ਘਰ ਹੈ ਨਹੀਂ ਆ, ਅੱਜ ਤੇ ਨਿਆਣੇ ਦਾ ਵੀ ਨਹੀਂ ਨਾਂ ਲਾ ਸਕਦੇ ਕਿ ਨਿਆਣਿਆਂ ਨੇ ਖਲਾਰਾ ਪਾਇਆ ਵਾ। ਕਿਤੇ ਕੋਈ ਭਾਂਡਾ ਨਹੀਂ, ਕਿਤੇ ਪਾਣੀ ਘੁੱਟ ਪੀਣ ਨੂੰ। ਵੇਖ ਕੀ ਬਣਿਆ ਰਸੋਈ ਦਾ ਹਾਲ। ਭੱਜ ਭੱਜ ਕੇ ਕੰਮ ਨਿਬੇੜਦੀ ਹਾਂ ਕਿ ਛੇਤੀ ਛੇਤੀ ਕੰਮ ਨਿਬੜ ਜੇ। ਅੱਜ ਕਿਹਦਾ ਨਾਂ ਲਾਉਣਾ ਵਾ? ਅੱਜ ਤੇ ਨੂਰ ਹੋਣੇ ਵੀ ਨਹੀਂ ਆਈਆਂ ਘਰ। ਇੱਕ ਤਾਂ ਨੂਰ ਹੋਣੇ ਵੀ ਇੱਦਾਂ ਦੀਆਂ ਵਾ ਨਾ ਕਿ ਬੰਦਾ ਸੁਨਾਹ ਘੱਲੇ ਤੇ ਨਿਆਣਾ ਘਰ ਨੂੰ ਆ ਜਾਏ ਉੱਥੇ।